ਭਾਈ ਦਿਆਲੇ ਦੀ ਵਾਰੀ ਆਈ, ਭਾਈ ਸਤੀ ਦਾਸ ਦੀ ਵਾਰੀ ਆਈ, ਸੇਮ ਹੀ ਗੱਲ ਉਹਨਾਂ ਨੇ ਉਚਾਰੀ ਕਿ ਜਦੋਂ ਅਸੀਂ ਇਸ ਦੁਨੀਆ ਤੋਂ ਰੁਖਸਤ ਹੋਣਾ, ਜਾਣਾ, ਉਦੋਂ ਸਾਡਾ ਮੁਖ ਸਾਡੇ ਗੁਰੂ ਵੱਲ ਹੋਵੇ। ਔਰ ਯਾਦ ਰੱਖਿਓ, ਭਾਵੇਂ ਅਸੀਸ ਤੇ ਆਰਾ ਚੱਲੀ ਜਾਂਦਾ ਸੀ, ਸਿੱਖ ਦੀ ਜ਼ੁਬਾਨ ਦੇ ਵਿੱਚੋਂ ਜਪਜੀ ਸਾਹਿਬ ਦਾ ਜਿਹੜਾ ਜਾਪ ਰੁਕਿਆ ਨਹੀਂ। ਗੁਰਬਾਣੀ ਕਿਉਂ ਜ਼ਰੂਰੀ ਹੈ? ਗੁਰਬਾਣੀ ਜਿਹੜੀ ਤਾਂ ਜ਼ਰੂਰੀ ਹੈ ਕਿ ਇਹ ਸਾਡੇ ਸਰੀਰ ਤੇ ਦੁਨਿਆਵੀ ਦੁੱਖ ਮਹਿਸੂਸ ਨਹੀਂ ਹੋਣ ਦਿੰਦੀ। ਯਾਦ ਰੱਖਿਓ ਜੀ, ਭਗਤ ਕਬੀਰ ਨੇ ਕਿਹਾ, ਕਬੀਰ ਜੇ ਤੂੰ ਮੇਰਾ ਹੋਏ ਰਹਾ ਹੈ, ਸਭ ਜੱਗ ਤੇਰਾ ਹੋਏ। ਜੇ ਰੱਬ ਦੇ ਬਣ ਗਏ ਤੇ ਫਿਰ ਸਾਰਾ ਜੱਗ ਹੀ ਹੁੰਦਾ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਸਿੱਖਾਂ ਦੀ ਸ਼ਹੀਦੀ ਹੁੰਦੀ ਹੈ, ਤਸੀਹੇ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਫਿਰ ਸਮਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਆ ਜਾਂਦਾ ਹੈ। ਜਦੋਂ ਇਤਿਹਾਸ ਪੜ੍ਹੀਏ, ਉਹ ਜ਼ਿਕਰ ਆਉਂਦਾ ਕਿ ਜਿਸ ਪਿੰਜਰੇ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕੈਦ ਸਨ, ਉਸ ਪਿੰਜਰੇ ਦੇ ਅੰਦਰ ਜ਼ਾਲਮਾਂ ਨੇ ਸਰੀਏ ਤਿੱਖੇ ਕਰਕੇ ਨੋਕਾਂ ਬਣਾ ਕੇ ਅੰਦਰ ਨੂੰ ਲਾਏ ਸਨ ਕਿ ਸਰੀਰ ਵਾਲ ਭਰ ਵੀ ਇੱਧਰ ਨਹੀਂ ਹੋ ਸਕਦਾ, ਨਾ ਉੱਧਰ ਹੋ ਸਕਦਾ। ਔਰ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਪਿੰਜਰੇ 'ਚ ਕੈਦ ਤੇ ਜ਼ਾਲਮਾਂ ਨੇ ਬੜੇ ਤਸੀਹੇ ਦਿੱਤੇ। ਫਿਰ ਸੱਚੇ ਪਾਤਸ਼ਾਹ ਨੂੰ ਪੁੱਛਿਆ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਗੱਲ ਕਹੀ ਸੀ ਪੰਡਤਾਂ ਨੂੰ ਕਿ ਜਾਓ ਔਰੰਗਜ਼ੇਬ ਬਾਦਸ਼ਾਹ ਨੂੰ ਕਹਿ ਦਿਓ ਜਾ ਕੇ ਕਿ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਇਸਲਾਮ ਕਬੂਲ ਕਰਦੇ ਨੇ ਨਾ, ਤੇ ਅਸੀਂ ਸਾਰੇ ਕਰ ਲਵਾਂਗੇ। ਬਚਨ ਕਰਨੇ ਬੜੇ ਸੌਖੇ ਨੇ, ਪਰ ਇਹਨਾਂ ਨੂੰ ਪਾਲਣਾ ਬਹੁਤ ਔਖਾ ਹੈ। ਪਾਤਸ਼ਾਹ ਦੀ ਬਾਣੀ ਕਹਿੰਦੀ ਨਾ, ਬਚਨ ਕਰੇ ਸੋ ਖਿਸਕ ਜਾਏ, ਸੋਈ ਨਰ।